ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸ- ਸੰਧੂ ਸੰਧੂ ਖੁਰਦ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਜੀ।
ਸੰਧੂ ਖੁਰਦ ਬਠਿੰਡਾ।
ਠੀਕ ਹੈ ਜੀ। ਬਾਈ ਕੋਲ ਦੋ ਵਹਿੜਾਂ, ਇੱਕ ਸੂਈ ਵੀ ਆ, ਠੀਕ ਹੈ ਜੀ, ਤੇ ਇੱਕ ਹਲੇ ਗੱਭਣ ਆ, ਪੰਜ ਸੱਤ ਦਿਨ ਰਹਿੰਦੇ ਆ। ਬਾਕੀ ਵੱਧ ਜਾਣਕਾਰੀ ਬਾਈ ਤੋਂ ਲੈਂਦੇ ਆਪਾਂ, ਕਰਦੇ ਆ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਮਨਿੰਦਰ ਸਿੰਘ ਬਾਈ, ਪਿੰਡ ਸੰਧੂ ਖੁਰਦ, ਜ਼ਿਲ੍ਹਾ ਬਠਿੰਡਾ ਬਾਈ।
ਹਾਂਜੀ। ਠੀਕ ਹੈ ਜੀ। ਨੰਬਰ ਭਰਾ ਆਪਣਾ?
ਅੱਸੀ ਇੱਕ ਸੌ ਚੌਵੀ ਇਕਿਆਸੀ ਹਜ਼ਾਰ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਦੋ ਵਹਿੜਾਂ ਆਪਣੇ ਕੋਲ?
ਹਾਂਜੀ ਬਾਈ, ਦੋ ਵਹਿੜਾਂ ਵਿਕਾਊ ਆ ਜੀ।
ਠੀਕ ਹੈ ਜੀ। ਇਹਦਾ ਦੱਸੋ ਜੀ ਜਾਣਕਾਰੀ ਪਹਿਲੀ ਵਹਿੜ ਦੀ।
ਇਹ ਪਹਿਲੀ ਵਹਿੜ ਵੀ ਦੂਜਾ ਸੂਆ ਸੂੰਦੀ ਆ।
ਠੀਕ ਹੈ ਜੀ।
ਠੀਕ ਹੈ, ਹਜੇ ਚਾਰ ਕੁ ਦਿਨਾਂ ਦੀ ਕੱਚੀ ਹੈਗੀ।
ਠੀਕ ਹੈ ਜੀ।
ਹਾਂਜੀ ਹਾਂ ਬਾਈ।
ਤੇ ਰੇਟ ਭਰਾ ਪਹਿਲੀ ਦੱਸ ਦਿਓ ਜਾਇਜ਼ ਜੀ।
ਰੇਟ ਇਹਦਾ ਬਾਈ ਬਸ ਜਾਇਜ਼ ਆਊਗਾ ਸੱਠ ਹਜ਼ਾਰ ਰੁਪਿਆ।
ਠੀਕ ਹੈ ਜੀ।
ਠੀਕ ਹੈ ਜੀ, ਵਿੱਚੋਂ ਮਾਨਤਾਨ ਹੋ ਜੂ।
ਮਾਨਤਾਨ ਹੋ ਜੂ ਮਾੜਾ ਮੋਟਾ?
ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਹੈ ਜੀ। ਮਾੜਾ ਜਿਹਾ ਤੋਰ ਕੇ ਦਿਖਾਓ ਜੀ।
ਹਾਂ ਹਾਂ, ਤੋਰ ਕੇ ਦਿਖਾਣਾ। ਸੀਰਿਆਂ ਨੂੰ ਤੋਰੋ ਬਾਈ।
ਲਓ ਬਾਈ ਜੀ, ਬਾਈ ਨੇ ਆਪਾਂ ਨੂੰ ਰੇਟ ਵੀ ਦੱਸਤਾ ਜੀ। ਠੀਕ ਹੈ ਜੀ। ਤੇ ਮਾਨ ਠੀਕ ਹੈ ਜੀ, ਠੀਕ।
ਗਰਮੀ ਨਹੀਂ ਬਣਦੀ ਬਾਈ ਜੀਤੇ ਇਹ। ਹਾਂਜੀ ਹਾਂ, ਹਾਂ ਤਿੰਨ ਦਿਨ ਕੱਢੂ ਬਾਈ, ਤਿੰਨ ਜਾਂ ਚਾਰ ਬਸ ਹਨਾ।
ਦੇਖ ਸਕਦੇ ਹੋ ਲੇਵਾ ਲੂਵਾ ਕਰਮਾਂ ਵਾਲੀ ਤਾਂ। ਕਿੰਨੇ ਕੁ ਦਿਨ ਲਈ ਜੀ ਤੁਹਾਡੇ ਹਿਸਾਬ ਨਾਲ? ਤਿੰਨ ਚਾਰ ਦਿਨ। ਠੀਕ ਹੈ ਜੀ।
ਹਾਂ, ਕਿਉਂਕਿ ਹੁਣ ਕੱਤਕਾਂ ਦੇ ਮਹੀਨੇ ਵਿੱਚ ਮਾੜਾ ਮੋਟਾ ਪੈ ਜਾਂਦਾ ਫਰਕ।
ਠੀਕ ਹੈ ਜੀ, ਠੀਕ।
ਹਾਂਜੀ ਹਾਂ, ਅੰਡਰ ਅੰਡਰ ਦੀ ਐ ਜਿੰਨੀ ਕਹਿੰਦੇ ਠੰਡੀ ਸੀਲ ਉਨੀ ਪੂਰੀ ਫੁੱਲ ਆ ਬਾਈ।
ਦੇਖ ਸਕਦੇ ਭਰਾ। ਠੀਕ ਹੈ ਜੀ। ਮੋੜ ਦਿਓ ਜੀ, ਮੋੜ ਦਿਓ। ਦੇਖ ਸਕਦੇ ਭਰਾ, ਠੀਕ ਹੈ, ਲੇਵਾ ਲੂਵਾ ਥਣ ਥੂਣ। ਰੇਟ ਵੀ ਬਾਈ ਜੀ ਨੇ ਜਮਾਂ ਜਾਇਜ਼ ਹੀ ਦੱਸਿਆ ਜੀ, ਜਾਇਜ਼ ਹੀ ਦੱਸਿਆ।
ਬਿਲਕੁਲ ਬਾਈ ਬਿਲਕੁਲ।
ਠੀਕ ਹੈ ਜੀ। ਦੁੱਧ ਕਿੰਨਾ ਕੱਢ ਬਾਈ ਤੁਹਾਡੇ ਹਿਸਾਬ ਨਾਲ?
ਅਠਾਰਾਂ ਵੀਹ ਕਿਲੋ ਦੁੱਧ ਕੱਢ ਦੂ ਬਾਈ ਆਰਾਮ ਨਾਲ।
ਠੀਕ ਹੈ, ਅਠਾਰਾਂ ਵੀਹ ਕਿਲੋ ਦੁੱਧ ਕੱਢੂਗੀ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਤੇ ਜ਼ਰੂਰ ਬਾਈ ਜੀ ਨਾਲ ਕੰਟੈਕਟ ਕਰੋ, ਪਿੰਡ ਸੰਧੂ, ਜ਼ਿਲ੍ਹਾ ਬਠਿੰਡਾ ਜੀ।
ਹਾਂ,
ਜੀਤਾ ਫਾਰਮ ਟੀਮ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਹਾਂਜੀ ਬਾਈ ਜੀ, ਆਹ ਵੈੜ ਦੀ ਦੱਸੋ ਜੀ ਜਾਣਕਾਰੀ ਦੂਜੀ ਦੀ।
ਇਹ ਬਾਈ ਦੂਜਾ ਸੂਆ ਸੂਈ ਆ, ਤੜਕੇ ਸੂਈ ਆ ਸਵੇਰੇ।
ਹਾਂਜੀ। ਠੀਕ ਹੈ ਜੀ।
ਮਗਰ ਇਹਨੇ ਬਹੁਤ ਟੌਪ ਦੀ ਆ ਵੱਛੀ ਦਿੱਤੀ ਹੈ।
ਠੀਕ ਹੈ ਜੀ। ਤੇ ਛੋਟੇ ਕੱਦ, ਠੀਕ ਹੈ ਜੀ।
ਹਾਂ, ਇਹ ਵੱਛੀ ਆ। ਹਾਂਜੀ ਹਾਂ, ਪੂਰੀ ਟੌਪ ਦੀ।
ਠੀਕ ਹੈ ਜੀ। ਤੇ ਇਹਦੀ ਜਾਣਕਾਰੀ ਦਿਓ ਜੀ ਬਾਕੀ ਦੁੱਧ ਦੀ।
ਦੂਜਾ ਸੂਆ ਸੂਈ ਆ ਬਾਈ ਇਹ।
ਹਾਂਜੀ।
ਠੀਕ ਹੈ, ਸਵੇਰੇ ਸੂਈ ਆ, ਜੇਰ ਪੈ ਗਈ, ਬਿਲਕੁਲ ਓਕੇ ਆ।
ਠੀਕ ਹੈ ਜੀ।
ਠੀਕ ਹੈ ਜੀ, ਰੇਟ ਦੇ ਇਹਦਾ ਲੈਣ ਦੇਣ ਵਾਲਾ ਪੈਂਹਠ ਹਜ਼ਾਰ ਰੁਪਿਆ ਬਾਈ।
ਠੀਕ ਹੈ, ਲੈਣ ਦੇਣ ਪੈਂਹਠ ਹਜ਼ਾਰ।
ਹਾਂ ਬਿਲਕੁਲ ਬਾਈ, ਵਿੱਚੋਂ ਕੱਲਾ ਬਸ ਸੋੜ ਹੋਊਗੀ, ਉਹ ਨਹੀਂ ਮੁੱਲ ਸੱਤਰ ਕਰੀ ਜਾਗੇ ਪਝੱਤਰ ਕਰੀ ਜਾਗੇ, ਉਹ ਕੱਚੀ ਜੀ ਗੱਲ ਨਹੀਂ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਸੋੜ ਹੋਊਗੀ ਬਸ।
ਠੀਕ ਹੈ, ਜੇਰ ਆਪ ਹੀ ਹੈ ਜੀ।
ਹਾਂ, ਜੇਰਾ ਪਈ ਹੈ ਜੀ ਤੁਹਾਡੇ ਸਾਹਮਣੇ।
ਠੀਕ ਹੈ ਜੀ, ਆਪ ਹੀ ਆਈ ਬਾਈ ਸਵੇਰੋਂ।
ਬਿਲਕੁਲ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਕਰਮਾਂ ਵਾਲੀ ਸੋਹਣੀ ਹੈ, ਕੱਦ ਕੁੱਦ ਬੜਾ।
ਹਾਂ, ਵੀਹ ਤੋਂ ਬਾਹਰ ਦੁੱਧ ਦੇਊਗੀ ਬਾਈ ਗਰਮੀ ਜੇ ਬੰਦੇ ਨੇ ਸਾਂਭੀ।
ਠੀਕ ਹੈ ਜੀ, ਠੀਕ।
ਹਾਂ, ਪਿੱਠ ਪੂੜੇ ਦੀ ਐ ਪੂਰੀ ਚੰਗੀ ਵਹਿੜ ਆ ਬਾਈ।
ਚੈੱਕ ਕਰ ਸਕਦੇ ਹੋ, ਠੰਡੀ ਸੀਲ ਪੂਰੀ ਹੈ ਜੀ।
ਬਿਲਕੁਲ ਬਾਈ ਬਿਲਕੁਲ, ਪੂਰੀ ਠੰਡੀ ਸੀ ਦਾ ਲੇਵਾ ਲੂਵਾ ਦੇਖੋ ਬਾਈ।
ਲਓ ਭਰਾ, ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਲੇਵਾ ਲੂਵਾ, ਥਣ ਥੂਣ ਦੇਖ ਸਕਦੇ ਹੋ ਭਰਾ।
ਹਾਂ
ਲੋ ਤੋਰ ਕੇ ਦਿਖਾ ਦਿਓ ਭਰਾ ਦਾ।
ਹਾਂਜੀ ਹਾਂ, ਤੋਰ ਕੇ ਦਿਖਾਓ ਬਾਈ। ਤੜਕੋ ਸੱਤ ਅੱਠ ਕਿਲੋ ਬੋਲਾ ਕੱਢਤਾ ਸੀ, ਕੁਛ ਵੱਛੀ ਨੂੰ ਪਿਆ ਤਾ ਬਾਈ।
ਠੀਕ ਹੈ ਜੀ।
ਹੁਣ ਬਸ ਤੁਹਾਡੇ ਸਾਹਮਣੇ ਤੁਹਾਡਾ ਟਾਈਮ, ਤੁਸੀਂ ਆਏ ਸ਼ਾਮ ਨੂੰ ਆ, ਤਾਂ ਹੁਣ ਆਪਣਾ ਚੋਣ ਦਾ ਟਾਈਮ ਹੋਇਆ ਪਿਆਗਾ, ਹੁਣ ਇਹਦੀ ਚਵਾਈ ਕਰਨੀ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ, ਠੀਕ। ਠੀਕ ਹੈ, ਦੇਖ ਸਕਦੇ ਹੋ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂਜੀ ਹਾਂ, ਅੰਡਰ ਉਂਡਰ ਦਾ ਬਾਈ ਬਾਬੇ ਦੀ ਕਿਰਪਾ ਨਾਲ ਬਸ ਕਿਆ ਬਾਤਾਂ ਹੀ ਆ।
ਠੀਕ ਹੈ ਜੀ।
ਮੇਨ ਗੱਲ ਇਹ ਆ ਜੀਤੇ ਬਾਈ, ਫਰ ਗਰਮੀ ਨਹੀਂ ਮੰਨਦੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਨਾ, ਦੁੱਧ ਕੱਢੂਗੀ ਬੈੜ ਪੂਰਾ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ, ਥਣ ਥੂਣ ਪੂਰਾ ਮੋਟਾ ਲੱਗਿਆ ਵਾ, ਸੋਹਣਾ ਲੱਗਿਆ ਵਾ।
ਹਾਂ ਹਾਂਜੀ ਹਾਂ ਬਾਈ,
ਬਈ ਜੀ ਬਸੀ ਜੇ ਜਿਹੜਾ ਬਸੀ ਹੈ ਉਹ
ਮੁੱਠੀ ਵਾਲਾ ਥਣ ਆ ਬਾਈ।
ਤੇ ਬਾਈ ਕੋਈ ਕੋਈ ਪ੍ਰੋਬਲਮ ਨਹੀਂ ਜਮੇ, ਇਹਦਾ ਮਾੜੇ ਜੀ ਸਟਾਕ ਹੀ ਹੈ ਬਾਈ, ਕੋਈ ਚੱਲਦਾ ਤੁਲਦਾ ਕੁਛ ਨਹੀਂ ਬਾਈ, ਜਮੇ ਹੀ ਨਹੀਂ, ਕੋਈ ਵਹਿਮ ਵਾਲੀ ਗੱਲ ਨਹੀਂ ਬਾਈ ਇਹਦੀ।
ਬਾਹਰ ਵੀ ਆਪਾਂ। ਠੀਕ ਹੈ ਜੀ, ਹਾਂ ਚੈੱਕ ਕਰਾ ਸਕਦੇ ਭਰਾ, ਠੀਕ ਹੈ। ਠੀਕ ਹੈ ਜੀ, ਉਹ ਦੱਸਣ ਦਾ ਫਰਜ਼ ਬਣਦਾ ਨਾ ਮੁੜ ਕੇ ਅਗਲਾ ਕਹਿੰਦਾ।
ਹਾਂ ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਿਲਕੁਲ, ਕੋਈ ਕੋਈ ਬਾਹਲਾ ਕੋਈ ਵੀ ਵਹਿਮ ਨਹੀਂ, ਬੰਦਾ ਆਪਣੇ ਘਰੇ ਚਵਾਈ ਕਰਕੇ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਥਾਣਾ ਥਾਣਾ ਦੀ ਓਕੇ ਭਰਾ। ਠੀਕ ਹੈ ਜੀ, ਤਸੱਲੀ ਕਰਕੇ ਲੈ ਜਾ ਸਕਦਾ ਭਰਾ।
ਹਾਂ ਮਗਰ ਬੱਚੀ ਆ ਬਾਈ, ਹਾਂ ਦੂਜਾ ਸੂਆ ਸੂਈ ਆ ਬਾਈ।
ਠੀਕ ਹੈ ਜੀ, ਚੈੱਕ ਕਰ ਸਕਦਾ ਭਰਾ। ਠੀਕ ਹੈ ਜੀ, ਮਾੜਾ ਕਰੀ ਮਾੜਾ ਮੂੰਹ ਮਾੜਾ ਬੱਚੀ ਦਿਖਾ ਲੈ ਭਾਈ, ਬਿਨਾਂ ਕੋਈ ਸੁਰਾਖ ਸਰੂਖ ਨਹੀਂ, ਬਿਲਕੁਲ ਓਕੇ ਹੋਈ।
ਹਾਂ ਬਿਲਕੁਲ ਬਾਈ, ਓਕੇ ਓਕੇ ਓਕੇ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ।
ਹਾਂ।
ਚੈੱਕ ਕਰ ਸਕਦਾ ਬਾਈ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰ ਦਈਏ। ਠੀਕ ਹੈ ਜੀ, ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋ ਕਰੋ ਤੇ ਸ਼ੇਅਰ ਕਰਿਆ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.